Preview.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਲਵਿੰਦਰ ਸਿੰਘ ਜਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਕੋਰ ਕਮੇਟੀ ਦਾ ਮੈਂਬਰ। ਅੱਜ ਜਿਹੜਾ ਅਸੀਂ ਇਸ ਟਾਈਮ ਖਲੋਤੇ ਆ ਤਲਵੰਡੀ ਸੰਘੇੜੇ, ਜਿੱਥੇ ਆ ਚਿੱਪ ਵਾਲਾ ਮੀਟਰ ਲੈ ਕੇ ਆਏ ਆ ਮੁਲਾਜ਼ਮ ਵੀਰ, ਵੀ ਜਿਹੜਾ ਇੱਕ ਇਹਨਾਂ ਦਾ ਮੁਲਾਜ਼ਮ ਆ, ਉਹ ਨਿਕਲ ਗਿਆ ਛੱਡ ਕੇ ਰਾਮ ਲੁਭਾਏ। ਵੇਖੋ, ਉਹਦਾ ਫਰਜ਼ ਸੀ ਇੱਥੇ ਸਗਾਉਣਾ, ਉਹ ਆਇਆ ਵਾ ਤੇ ਇਹਨਾਂ ਨੂੰ ਛੱਡ ਕੇ ਨਿਕਲ ਗਿਆ। ਇਹ ਪ੍ਰਾਈਵੇਟ ਮੇਰੇ ਵੀਰ ਆ, ਇਹਨਾਂ ਨੂੰ ਫਸਾ ਕੇ ਤੇ ਆਪ ਗਾਂਹ ਨਿਕਲਦਾ। ਵੇਖੋ, ਆਹ ਜਿਹੜੇ ਚਿੱਪ ਵਾਲੇ ਮੀਟਰ ਆ, ਅਸੀਂ ਇੱਥੇ ਲੱਗਣ ਨਹੀਂ ਦੇਣੇ ਪਿੰਡਾਂ 'ਚ। ਸਾਡਾ ਚਿੱਪ ਵਾਲੇ ਮੀਟਰਾਂ ਦੇ ਡਟ ਕੇ ਵਿਰੋਧ ਆ। ਇਹਦੇ ਕਰਕੇ ਅਸੀਂ ਦਿੱਲੀ ਵੀ ਜਾ ਰਹੇ ਹੁਣ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਜਿਹੜੇ ਚਿੱਪ ਵਾਲੇ ਮੀਟਰ ਵਾ ਆ, ਗਿਆਰਾਂ ਫਰਵਰੀ ਨੂੰ ਜਿਹੜਾ ਅਸੀਂ ਪਿੰਡਾਂ ਤੋਂ ਤੁਰ ਪੈਣੇ ਆ ਵੱਡੇ ਕਾਫਲੇ। ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਆ ਤੇ ਮੁਲਾਜ਼ਮਾਂ ਨੂੰ ਵੀ ਵੀ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਆਹ ਜਿਹੜੇ ਚਿੱਪ ਵਾਲੇ ਮੀਟਰ ਲਿਆਉਣੇ ਇਹ ਬੰਦ ਕਰ ਦੇਣ। ਇਹਦੀ ਲੜਾਈ ਆ। ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ। ਸਾਡੇ ਤੋਂ ਬਿੱਲ ਨਹੀਂ ਇਹਨਾਂ ਦੇ ਤਰਨੇ। ਪਹਿਲਾਂ ਪੈਸੇ ਪਵਾਂਗੇ ਤੇ ਫੇਰ ਤਾਰਾਂਗੇ। ਸਾਡਾ ਜੋ ਵੀ ਸਰਕਾਰੀ ਸਿਸਟਮ ਆ ਤੇ ਉਹਨੂੰ ਸਰਕਾਰੀ ਹੀ ਰੱਖਿਆ ਜਾਵੇ, ਪ੍ਰਾਈਵੇਟ ਹੱਥਾਂ 'ਚ ਨਾ ਦਿੱਤਾ ਜਾਵੇ। ਜਿੱਦਣ ਆਹ ਜਿਹੜੇ ਮੀਟਰ ਲੱਗ ਜਾਂਦੇ ਆ, ਸਮਾਰਟ ਮੀਟਰ ਆਂਦੇ ਜਿਹੜੇ, ਇਹ ਚਿੱਪ ਵਾਲੇ ਮੀਟਰ ਆ, ਜਿੱਦਣ ਇਹ ਲੱਗ ਜਾਂਦੇ ਆ ਉਦਣ ਹੀ ਪ੍ਰਾਈਵੇਟ ਕੰਪਨੀਆਂ ਦੇ ਕੋਲ, ਅਡਾਨੀਆਂ ਅੰਬਾਨੀਆਂ ਦੇ ਕੋਲ ਇਹ ਬਿਜਲੀ ਬੋਰਡ ਸਾਰਾ ਮੁਕੰਮਲ ਤੌਰ ਤੇ ਚੱਲ ਜਾਣਾ ਵਾ। ਇਸ ਕਰਕੇ ਆ ਜਿਹੜਾ ਮੀਟਰ ਵਾ, ਆ ਬਿਜਲੀ ਵਾਲੇ ਮੁਲਾਜ਼ਮ ਆ, ਇਹਨਾਂ ਨੂੰ ਦਿੰਨੇ ਆ ਵੀ ਇਹਨੂੰ ਲੈ ਕੇ ਜਾਓ। ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆ ਮੀਟਰ ਇਹ ਨਹੀਂ ਲੱਗਣ ਦੇਣੇ।